ਇੱਕ ਸਕੂਟੀ ਸਵਾਰ ਪਰਿਵਾਰ ਨੂੰ ਟਰੱਕ ਦੇ ਵੱਲੋਂ ਜ਼ੋਰਦਾਰ ਟੱਕਰ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਸ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਬੱਚੇ ਨੂੰ ਲੋਕਾਂ ਦੇ ਵੱਲੋਂ ਹਸਪਤਾਲ ਇਲਾਜ ਦੇ ਲਈ ਪਹੁੰਚਾਇਆ ਗਿਆ। ਦੱਸ ਦਈਏ ਇਹ ਪਰਿਵਾਰ ਅੱਜ ਸਵੇਰੇ ਮੁਕੇਰੀਆ ਪਠਾਨਕੋਟ ਨੈਸ਼ਨਲ ਹਾਈਵੇ ਵੱਲ ਨੂੰ ਜਾ ਰਿਹਾ ਸੀ, ਜਿਸ ਦੇ ਚਲਦਿਆਂ ਇੱਕ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਇਸ ਹਾਦਸੇ ਨੂੰ ਅੰਜਾਮ ਦਿੱਤਾ ਗਿਆ। ਮ੍ਰਿਤਕਾਂ ਦੀ ਪਛਾਣ ਰਾਕੇਸ਼ ਕੁਮਾਰ ਅਤੇ ਅੰਜੂ ਬਾਲਾ ਵਜੋਂ ਹੋਈ ਹੈ। ਇਹ ਦੋਵੇਂ ਆਪਣੇ ਚਾਰ ਸਾਲ ਦੇ ਬੱਚੇ ਦੇ ਨਾਲ ਪਠਾਨਕੋਟ ਆਪਣੀ ਪਤਨੀ ਦੇ ਪੇਕੇ ਘਰ ਗਏ ਸਨ ਅਤੇ ਵਾਪਸੀ ਦੌਰਾਨ ਇਸ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ 'ਚ ਮਾਸੂਮ ਦੇ ਸਿਰ ਤੋਂ ਹੁਣ ਮਾਂ ਅਤੇ ਬਾਪ ਦੋਵਾਂ ਦਾ ਸਾਇਆ ਉੱਠ ਚੁੱਕਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਅਤੇ ਪੁਲਿਸ ਟਰੱਕ ਦੀ ਭਾਲ ਕਰ ਰਹੀ ਹੈ ਤਾਂ ਜੋ ਡਰਾਈਵਰ ਨੂੰ ਵੀ ਜਲਦ ਕਾਬੂ ਕੀਤਾ ਜਾਵੇ ਤੇ ਉਸ ਦੇ ਵਿਰੁੱਧ ਕਾਰਵਾਈ ਜਿਹੜੀ ਉਹ ਵੀ ਕੀਤੀ ਜਾਵੇ। ਫਿਲਹਾਲ ਹੁਣ ਜ਼ਖਮੀ ਬੱਚੇ ਨੂੰ ਤੁਰੰਤ ਲੋਕਾਂ ਦੇ ਵੱਲੋਂ ਮਦਦ ਦੇ ਨਾਲ ਮੁਕੇਰੀਆ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦਾ ਇਲਾਜ ਵੀ ਕੀਤਾ ਜਾ ਰਿਹਾ। ਮੁਕੇਰੀਆ ਪੁਲਿਸ ਨੇ ਮ੍ਰਿਤਕਾਂ ਦੀ ਦੇਹਾਂ ਨੂੰ ਮੋਚਰੀ ਦੇ ਵਿੱਚ ਰਖਵਾ ਕੇ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ ਅਤੇ ਟਰੱਕ ਡਰਾਈਵਰ ਦੀ ਵੀ ਭਾਲ ਜਾਰੀ ਹੈ ਤਾਂ ਜੋ ਉਸ ਨੂੰ ਜਲਦ ਤੋਂ ਜਲਦ ਫੜ ਕੇ ਉਸ ਦੇ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਸਬਕ ਸਿਖਾਇਆ ਜਾਵੇ ਕਿ ਉਹ ਅਜਿਹੇ ਹਾਦਸਿਆਂ ਨੂੰ ਧਿਆਨ ਵਿੱਚ ਰੱਖੇ ਅਤੇ ਅਗਾਂਹ ਜਿਹੜੇ ਇਸ ਹਾਦਸਿਆਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਆਪਣੀ ਗਲਤੀ ਨੂੰ ਮੁੜ ਤੋਂ ਨਾ ਦੁਹਰਾ ਸਕਣ।
ਤਾਂ ਮੈਂ ਸੈਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਂਦੇ ਹਾਂ। ਬੈਠਾ ਤਾਂ ਉਨੀ ਦੇਰ ਨੂੰ ਕੀ ਹੋਇਆ, ਖੜਖੜ ਦੀ ਆਵਾਜ਼ ਆਈ ਤਾਂ ਮੈਂ ਦੌੜ ਕੇ ਤਾਂ ਰੋਡ 'ਤੇ ਪਹੁੰਚਿਆ। ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ। ਇੱਕ ਜਨਾਨੀ ਤੇ ਬੰਦਾ, ਦੋਨਾਂ ਦੀ ਡੈਥ ਹੋ ਗਈ ਹੈ। ਤਾਂ ਬੱਚੇ ਨੂੰ ਅਸੀਂ ਫਿਰ ਮੌਕੇ ਤੋਂ ਚੱਕ ਕੇ ਹੋਸਪਿਟਲ ਪਹੁੰਚਾ ਕੇ ਆਏ ਹਾਂ। ਇਹ ਟਰੱਕ ਨਾਲ ਹੋਇਆ ਜੀ। ਇਹ ਐਕਟਿਵਾ 'ਤੇ ਹੈਗੇ ਤੇ ਇਹ ਆ ਰਹੇ ਸੀ ਪਠਾਨਕੋਟ ਵੱਲੋਂ ਤੇ ਟਰੱਕ ਵੀ ਪਠਾਨਕੋਟ ਵੱਲੋਂ ਆ ਰਿਹਾ ਸੀ ਜੀ। ਨਹੀਂ, ਟਰੱਕ ਨਹੀਂ ਜੀ ਰੁਕਿਆ। ਹਾਂਜੀ, ਟਰੱਕ ਦੌੜ ਗਿਆ ਜੀ, ਟਰੱਕ ਵਾਲਾ ਦੌੜ ਗਿਆ।
ਇਹ ਇਸ ਹਾਦਸੇ ਵਿੱਚ ਜੀ ਅ, ਪਹਿਲਾਂ ਤਾਂ ਸਾਡੇ ਐਸਐਚਓ ਸਾਹਿਬ, ਸਾਡੇ ਡੀਐਸਪੀ ਸਾਹਿਬ ਦੇ ਦਿਸ਼ਾ ਨਿ- ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਆਏ ਹਾਂ। ਸਵੇਰੇ ਸਾਨੂੰ ਪਤਾ ਲੱਗਾ ਸੀਗਾ, ਫੋਨ ਆਇਆ ਸੀਗਾ ਜੀ, ਤੇ ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਸਾਨੂੰ ਦੋ ਡੈੱਡ ਬੋਡੀਜ਼ ਜਿਹੜੀਆਂ ਆ ਉਹ ਮਿਲੀਆਂ ਆ। ਇੱਕ ਸਕੂਟੀ ਤੇ ਸਵਾਰ ਸੀਗੇ, ਇੱਕ ਬੱਚਾ ਸੀਗਾ ਚਾਰ ਸਾਲ ਦਾ ਤੇ ਇੱਕ ਹਸਬੈਂਡ ਵਾਈਫ ਸੀਗੇ, ਜਿਹਨਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆਫ ਰਕੇਸ਼ ਕੁਮਾਰ। ਇਹ ਜੀ ਭੱਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਗਏ ਹੋਏ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ, ਤੇ ਰਸਤੇ ਵਿੱਚ ਮਸ਼ਾਹਪੁਰ ਮੋੜ ਦੇ ਨੇੜੇ ਹਾਦਸਾ ਵਾਪਰਿਆ, ਜਿਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ, ਉਹ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿੱਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਤੇ ਜਿਹੜਾ ਕਿ ਮੌਕੇ ਤੇ ਹੀ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਹਾਂ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਰਾਉਂਡ ਅਪ ਕੀਤਾ ਜਾਊਗਾ ਜੀ। ਦੇ ਪਰਿਵਾਰਕ ਮੈਂਬਰ ਜਿਹੜੇ ਸੀਗੇ, ਉਹਨਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।
ਇੱਕ ਸਕੂਟੀ ਸਵਾਰ ਪਰਿਵਾਰ ਨੂੰ ਟਰੱਕ ਦੇ ਵੱਲੋਂ ਜ਼ੋਰਦਾਰ ਟੱਕਰ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਸ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਬੱਚੇ ਨੂੰ ਲੋਕਾਂ ਦੇ ਵੱਲੋਂ ਹਸਪਤਾਲ ਇਲਾਜ ਦੇ ਲਈ ਪਹੁੰਚਾਇਆ ਗਿਆ। ਦੱਸ ਦਈਏ ਇਹ ਪਰਿਵਾਰ ਅੱਜ ਸਵੇਰੇ ਮੁਕੇਰੀਆ ਪਠਾਨਕੋਟ ਨੈਸ਼ਨਲ ਹਾਈਵੇ ਵੱਲ ਨੂੰ ਜਾ ਰਿਹਾ ਸੀ, ਜਿਸ ਦੇ ਚਲਦਿਆਂ ਇੱਕ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਇਸ ਹਾਦਸੇ ਨੂੰ ਅੰਜਾਮ ਦਿੱਤਾ ਗਿਆ। ਮ੍ਰਿਤਕਾਂ ਦੀ ਪਛਾਣ ਰਾਕੇਸ਼ ਕੁਮਾਰ ਅਤੇ ਅੰਜੂ ਬਾਲਾ ਵਜੋਂ ਹੋਈ ਹੈ। ਇਹ ਦੋਵੇਂ ਆਪਣੇ ਚਾਰ ਸਾਲ ਦੇ ਬੱਚੇ ਦੇ ਨਾਲ ਪਠਾਨਕੋਟ ਆਪਣੀ ਪਤਨੀ ਦੇ ਪੇਕੇ ਘਰ ਗਏ ਸਨ ਅਤੇ ਵਾਪਸੀ ਦੌਰਾਨ ਇਸ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ 'ਚ ਮਾਸੂਮ ਦੇ ਸਿਰ ਤੋਂ ਹੁਣ ਮਾਂ ਅਤੇ ਬਾਪ ਦੋਵਾਂ ਦਾ ਸਾਇਆ ਉੱਠ ਚੁੱਕਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਅਤੇ ਪੁਲਿਸ ਟਰੱਕ ਦੀ ਭਾਲ ਕਰ ਰਹੀ ਹੈ ਤਾਂ ਜੋ ਡਰਾਈਵਰ ਨੂੰ ਵੀ ਜਲਦ ਕਾਬੂ ਕੀਤਾ ਜਾਵੇ ਤੇ ਉਸ ਦੇ ਵਿਰੁੱਧ ਕਾਰਵਾਈ ਜਿਹੜੀ ਉਹ ਵੀ ਕੀਤੀ ਜਾਵੇ। ਫਿਲਹਾਲ ਹੁਣ ਜ਼ਖਮੀ ਬੱਚੇ ਨੂੰ ਤੁਰੰਤ ਲੋਕਾਂ ਦੇ ਵੱਲੋਂ ਮਦਦ ਦੇ ਨਾਲ ਮੁਕੇਰੀਆ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦਾ ਇਲਾਜ ਵੀ ਕੀਤਾ ਜਾ ਰਿਹਾ। ਮੁਕੇਰੀਆ ਪੁਲਿਸ ਨੇ ਮ੍ਰਿਤਕਾਂ ਦੀ ਦੇਹਾਂ ਨੂੰ ਮੋਚਰੀ ਦੇ ਵਿੱਚ ਰਖਵਾ ਕੇ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ ਅਤੇ ਟਰੱਕ ਡਰਾਈਵਰ ਦੀ ਵੀ ਭਾਲ ਜਾਰੀ ਹੈ ਤਾਂ ਜੋ ਉਸ ਨੂੰ ਜਲਦ ਤੋਂ ਜਲਦ ਫੜ ਕੇ ਉਸ ਦੇ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਸਬਕ ਸਿਖਾਇਆ ਜਾਵੇ ਕਿ ਉਹ ਅਜਿਹੇ ਹਾਦਸਿਆਂ ਨੂੰ ਧਿਆਨ ਵਿੱਚ ਰੱਖੇ ਅਤੇ ਅਗਾਂਹ ਜਿਹੜੇ ਇਸ ਹਾਦਸਿਆਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਆਪਣੀ ਗਲਤੀ ਨੂੰ ਮੁੜ ਤੋਂ ਨਾ ਦੁਹਰਾ ਸਕਣ।
ਤਾਂ ਮੈਂ ਸੈਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਂਦੇ ਹਾਂ। ਬੈਠਾ ਤਾਂ ਉਨੀ ਦੇਰ ਨੂੰ ਕੀ ਹੋਇਆ, ਖੜਖੜ ਦੀ ਆਵਾਜ਼ ਆਈ ਤਾਂ ਮੈਂ ਦੌੜ ਕੇ ਤਾਂ ਰੋਡ 'ਤੇ ਪਹੁੰਚਿਆ। ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ। ਇੱਕ ਜਨਾਨੀ ਤੇ ਬੰਦਾ, ਦੋਨਾਂ ਦੀ ਡੈਥ ਹੋ ਗਈ ਹੈ। ਤਾਂ ਬੱਚੇ ਨੂੰ ਅਸੀਂ ਫਿਰ ਮੌਕੇ ਤੋਂ ਚੱਕ ਕੇ ਹੋਸਪਿਟਲ ਪਹੁੰਚਾ ਕੇ ਆਏ ਹਾਂ। ਇਹ ਟਰੱਕ ਨਾਲ ਹੋਇਆ ਜੀ। ਇਹ ਐਕਟਿਵਾ 'ਤੇ ਹੈਗੇ ਤੇ ਇਹ ਆ ਰਹੇ ਸੀ ਪਠਾਨਕੋਟ ਵੱਲੋਂ ਤੇ ਟਰੱਕ ਵੀ ਪਠਾਨਕੋਟ ਵੱਲੋਂ ਆ ਰਿਹਾ ਸੀ ਜੀ। ਨਹੀਂ, ਟਰੱਕ ਨਹੀਂ ਜੀ ਰੁਕਿਆ। ਹਾਂਜੀ, ਟਰੱਕ ਦੌੜ ਗਿਆ ਜੀ, ਟਰੱਕ ਵਾਲਾ ਦੌੜ ਗਿਆ।
ਇਹ ਇਸ ਹਾਦਸੇ ਵਿੱਚ ਜੀ ਅ, ਪਹਿਲਾਂ ਤਾਂ ਸਾਡੇ ਐਸਐਚਓ ਸਾਹਿਬ, ਸਾਡੇ ਡੀਐਸਪੀ ਸਾਹਿਬ ਦੇ ਦਿਸ਼ਾ ਨਿ- ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਆਏ ਹਾਂ। ਸਵੇਰੇ ਸਾਨੂੰ ਪਤਾ ਲੱਗਾ ਸੀਗਾ, ਫੋਨ ਆਇਆ ਸੀਗਾ ਜੀ, ਤੇ ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਸਾਨੂੰ ਦੋ ਡੈੱਡ ਬੋਡੀਜ਼ ਜਿਹੜੀਆਂ ਆ ਉਹ ਮਿਲੀਆਂ ਆ। ਇੱਕ ਸਕੂਟੀ ਤੇ ਸਵਾਰ ਸੀਗੇ, ਇੱਕ ਬੱਚਾ ਸੀਗਾ ਚਾਰ ਸਾਲ ਦਾ ਤੇ ਇੱਕ ਹਸਬੈਂਡ ਵਾਈਫ ਸੀਗੇ, ਜਿਹਨਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆਫ ਰਕੇਸ਼ ਕੁਮਾਰ। ਇਹ ਜੀ ਭੱਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਗਏ ਹੋਏ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ, ਤੇ ਰਸਤੇ ਵਿੱਚ ਮਸ਼ਾਹਪੁਰ ਮੋੜ ਦੇ ਨੇੜੇ ਹਾਦਸਾ ਵਾਪਰਿਆ, ਜਿਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ, ਉਹ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿੱਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਤੇ ਜਿਹੜਾ ਕਿ ਮੌਕੇ ਤੇ ਹੀ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਹਾਂ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਰਾਉਂਡ ਅਪ ਕੀਤਾ ਜਾਊਗਾ ਜੀ। ਦੇ ਪਰਿਵਾਰਕ ਮੈਂਬਰ ਜਿਹੜੇ ਸੀਗੇ, ਉਹਨਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।